ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 24 ਮਈ ਨੂੰ ਰਾਤ ਦੇ ਮੌਸਮ ਦੀ ਕਿ ਹੁਣ ਆਉਣ ਦੇ ਵੀਰੋ 2-4 ਘੰਟੇ ਦੇ ਵਿੱਚ ਵਿੱਚ ਪੰਜਾਬ ਦੇ ਕਿੰਨਾਂ ਖੇਤਰਾਂ ਦੇ ਵਿੱਚ ਮੌਸਮ ਖਰਾਬ ਹੋ ਸਕਦਾ ਹੈ, ਕਿੰਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਤੇਜ਼ ਹਵਾ, ਗਰਜ ਚਮਕ, ਮੀਂਹ, ਹਨੇਰੀ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਵੀਰੋ। ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਹੁਣ ਤੋਂ ਆਉਂਦੇ 2-4 ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਜਿਨ੍ਹਾਂ ਏਰੀਆ ਦੇ ਵਿੱਚ ਖਰਾਬ ਹੋਵੇਗਾ, ਉਹਨਾਂ ਏਰੀਆ ਦੇ ਵਿੱਚੋਂ ਮਾਝੇ ਦੁਆਬੇ ਦੇ ਖੇਤਰ ਖਾਸ ਕਰਕੇ ਹੋਣਗੇ, ਜਿਵੇਂ ਕਿ ਵੀਰੋ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ। ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ ਕੁਝ ਘੰਟਿਆਂ ਦੇ ਵਿੱਚ ਬੱਦਲਵਾਈ ਦੇ ਨਾਲ ਗਰਜ ਚਮਕ, ਤੇਜ਼ ਹਨੇਰੀ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲੇਗਾ ਵੀਰੋ। ਅਤੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਪੈਚੀ ਰੂਪ ਤੇ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ, ਤੇਜ਼ ਛਾਟੇਦਾਰ ਮੀਂਹ, ਗਰਜ ਚਮਕ, ਹਨੇਰੀ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਵੀਰੋ ਸਿਸਟਮ ਅੱਗੇ ਵੱਧਦਾ ਹੈ ਤਾਂ ਉਸ ਤੋਂ ਬਾਅਦ 3-4 ਘੰਟੇ ਦੇ ਬਾਅਦ ਵੀਰੋ ਪੰਜਾਬ ਦੇ ਜੋ ਪੱਛਮੀ ਸਰਹੱਦੀ ਖੇਤਰ ਹੋਣਗੇ, ਜਿਵੇਂ ਕਿ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ ਵੀਰੋ, ਲੁਧਿਆਣਾ, ਮੋਗਾ, ਪੰਜਾਬ ਦੇ ਜੋ ਮੱਧ ਪੰਜਾਬ ਦੇ ਏਰੀਏ ਹੋਣਗੇ ਵੀਰੋ, ਇਹਨਾਂ ਖੇਤਰਾਂ ਤੱਕ ਕੁਛ ਭਾਗ ਬਰਨਾਲੇ ਦੇ ਜੋ ਵੀਰੋ ਪੱਛਮੀ ਖੇਤਰ ਹੋਣਗੇ, ਇਹਨਾਂ ਖੇਤਰਾਂ ਤੱਕ ਛੋਟੀਆਂ-ਮੋਟੀਆਂ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਆਉਂਦੇ 2-4 ਘੰਟਿਆਂ ਦੇ ਬਾਅਦ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਪੰਜਾਬ ਦਾ ਮੌਸਮ, ਜੋ ਪੰਜਾਬ ਦੇ ਦੱਖਣੀ ਭਾਗ ਨੇ, ਇੱਧਰ ਛੋਟਾ ਮੋਟਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ ਕਿ ਜ਼ਿਆਦਾ ਮੀਂਹ ਦੇ ਅਸਰ ਇਹਨਾਂ ਖੇਤਰਾਂ ਦੇ ਵਿੱਚ ਨਹੀਂ ਹੋਣਗੇ। ਤੇਜ਼ ਹਵਾ, ਗਰਜ ਚਮਕ, ਛੋਟੀ ਮੋਟੀ ਬੱਦਲੀ ਕਾਰਵਾਈਆਂ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਵੀਰੋ ਆਉਂਦੇ 4 ਤੋਂ 5 ਘੰਟਿਆਂ ਦੇ ਵਿੱਚ ਵਿੱਚ ਵੀਰੋ। ਬਾਕੀ ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ ਵੀਰੋ, ਸਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਧੰਨਵਾਦ ਜੀ ਸਾਰੇ ਵੀਰਾਂ ਦਾ।